ਆਪਣੇ ਸਾਰਿਆਂ ਦੇ ਕਿਸੇ ਨਾ ਕਿਸੇ ਬੈਂਕ ਦੇ ਵਿੱਚ ਖਾਤੇ ਜ਼ਰੂਰ ਹੁੰਦੇ, ਇੱਕ ਖਾਤਾ ਹੋਵੇ ਜਾਂ ਇੱਕ ਤੋਂ ਵੱਧ ਹੋਵੇ, ਹਰ ਬੰਦੇ ਦਾ ਕਿਸੇ ਨਾ ਕਿਸੇ ਬੈਂਕ ਦੇ ਵਿੱਚ ਖਾਤਾ ਹੁੰਦਾ। ਤੇ ਜਿਹਦਾ ਵੀ ਬੈਂਕ ਦੇ ਵਿੱਚ ਖਾਤਾ, ਉਹਨੂੰ ਇਸ ਗੱਲ ਦਾ ਪਤਾ ਹੁੰਦਾ ਕਿ ਸੇਵਿੰਗ ਅਕਾਊਂਟ ਦੇ ਵਿੱਚ ਕਿੰਨਾ ਵਿਆਜ ਮਿਲਦਾ, 1 ਲੱਖ ਦੇ ਪਿੱਛੇ ਕਿੰਨਾ ਮਿਲਦਾ ਸਾਲ ਦਾ, 2 ਲੱਖ ਦੇ ਪਿੱਛੇ ਕਿੰਨਾ ਮਿਲਦਾ। ਤੇ ਮੇਰਾ ਖਿਆਲ ਆ ਵੀ ਹਰ ਭੈਣ ਵੀਰ ਨੂੰ ਇਸ ਗੱਲ ਦਾ ਪਤਾ ਵੀ ਜੇ 1 ਲੱਖ ਦੀ FD ਕਰਾਈ ਹੋਵੇ ਤਾਂ ਰਿਜ਼ਰਵ ਬੈਂਕ ਆਫ ਇੰਡੀਆ ਦੇ ਮੁਤਾਬਕ, ਉਹਦੇ ਨਿਯਮਾਂ ਮੁਤਾਬਕ, ਟਰਮ ਐਂਡ ਕੰਡੀਸ਼ਨ ਦੇ ਮੁਤਾਬਕ, ਉਹਦੀਆਂ ਨਿਯਮ ਤੇ ਸ਼ਰਤਾਂ ਦੇ ਮੁਤਾਬਕ ਕੋਈ ਬੈਂਕ 7000 ਰੁਪਇਆ ਸਾਲ ਦਾ ਦਿੰਦੀ ਆ ਲੱਖ ਪਿੱਛੇ, ਕੋਈ 7.25 ਵੀ ਦਿੰਦੀ ਆ, ਕੋਈ 7.75 ਵੀ ਦੇ ਸਕਦੀ, ਸ਼ਾਇਦ ਕੋਈ ਐਸੀ ਬੈਂਕ ਵੀ ਹੋਵੇ ਨਿੱਜੀ ਬੈਂਕ ਜਿਹੜੀ ਕਿ ਸੀਨੀਅਰ ਸਿਟੀਜ਼ਨ ਨੂੰ 8.5% ਵੀ ਦਿੰਦੀ ਹੋਵੇ। ਪਰ ਜੇਕਰ ਤੁਹਾਡਾ ਵਿਆਜ 10,000 ਰੁਪਏ ਤੋਂ ਵੱਧ ਗਿਆ ਸਾਲ ਦਾ, ਫਿਰ ਤੁਹਾਨੂੰ ਉਹਦੇ ਤੇ ਟੈਕਸ ਵੀ ਜਮ੍ਹਾਂ ਕਰਵਾਉਣਾ ਪੈਂਦਾ। ਜੇਕਰ ਤੁਸੀਂ ਫਾਰਮ ਉਹ ਨਹੀਂ, ਉਹਨੂੰ ਮੇਰਾ ਖਿਆਲ ਵੀ 16A farm ਕਹਿੰਦੇ ਜਾਂ ਕੁਝ ਹੋਰ ਕਹਿੰਦੇ। ਖੈਰ, ਇਹ ਗੱਲ ਹੋ ਗਈ ਜੀ ਕਿ ਰਿਜ਼ਰਵ ਬੈਂਕ ਆਫ ਇੰਡੀਆ ਨੇ ਵਿਆਜ ਘਟਾ ਘਟਾ ਕੇ, ਘਟਾ ਘਟਾ ਕੇ, ਘਟਾ ਘਟਾ ਕੇ ਕਿੱਥੇ ਲਿਆਂਦੇ ਆ। ਪਰ ਅਚਾਨਕ ਤੁਹਾਨੂੰ ਫੋਨ ਦੀ ਟੱਲੀ ਖੜਕਾਉਂਦਾ ਕੋਈ, ਜਿਹਨੂੰ ਤੁਸੀਂ ਜਾਣਦੇ ਨਹੀਂ, ਤੁਹਾਡੇ ਫੋਨ ਦੀ ਟੱਲੀ ਖੜਕਦੀ ਆ। ਉਹ ਤੁਹਾਨੂੰ ਇਹ ਗੱਲ ਕਹਿੰਦਾ ਜੀ ਕਿ ਫਲਾਣੇ ਪਾਸੇ ਤੁਸੀਂ ਪੈਸੇ ਇਨਵੈਸਟ ਕਰਨੇ ਆ। ਨਾ ਤੁਹਾਨੂੰ ਉਹਦੇ ਬਾਰੇ ਪਤਾ, ਨਾ ਉਹਨੇ ਜਿਹੜੇ ਪਾਸੇ ਪੈਸੇ ਲਾਉਣ ਲਈ ਕਿਹਾ ਤੁਹਾਨੂੰ ਉਹਦੇ ਬਾਰੇ ਕੋਈ ਜਾਣਕਾਰੀ ਆ, ਤੇ ਆਪਾਂ ਫੇਰ ਵੀ ਉਹਦੇ ਵਿੱਚ ਫਸ ਜਾਂਦੇ ਆ। ਇਹਦੇ ਵਿੱਚ ਸਰਕਾਰ ਗਲਤ ਆ, ਆਪਾਂ ਗਲਤ ਆ, ਸਾਡਾ ਲਾਲਚ ਜ਼ਿੰਮੇਵਾਰ ਆ। ਜੇ ਮੰਨ ਲਓ ਉਦਾਹਰਨ ਦੇ ਤੌਰ ਦੇ ਉੱਤੇ ਤੁਹਾਨੂੰ ਮੈਂ ਇਹ ਗੱਲ ਕਵਾਂ ਕਿ ਮੈਨੂੰ 10 ਲੱਖ ਰੁਪਈਆ ਦਿਓ, ਮੈਂ ਤੁਹਾਨੂੰ 2 ਸਾਲਾਂ ਬਾਅਦ 20 ਦੇਵਾਂਗਾ। ਜਦੋਂ ਰਿਜ਼ਰਵ ਬੈਂਕ ਆਫ ਇੰਡੀਆ ਦਾ ਵਿਆਜ ਇੰਨਾ ਥੋੜਾ ਤੇ ਮੇਰੀ ਆਪਦੀ ਕਿਹੜੀ ਬੈਂਕ ਆ ਤੇ ਮੇਰੀ ਆਪਦੀ ਕਿਹੜੀ ਟਕਸਾਲ ਆ, ਮੈਂ ਤੁਹਾਨੂੰ ਇੰਨੇ ਪੈਸੇ ਦੇ ਦੂੰਗਾ। ਆਪਾਂ ਦਿਮਾਗ ਦੀ ਵਰਤੋਂ ਨਹੀਂ ਕਰਦੇ। ਕਦੇ ਫੋਨ ਆ ਜਾਂਦਾ ਜੀ ਕਿ ਤੁਸੀਂ ਕੌਣ ਬਣੇਗਾ ਕਰੋੜਪਤੀ ਦੇ ਵਿੱਚ 25 ਲੱਖ ਰੁਪਈਆ ਜਿੱਤ ਗਏ ਹੋ, ਤੁਸੀਂ ਇੰਨਾ ਟੈਕਸ ਜਮ੍ਹਾਂ ਕਰਵਾ ਦਿਓ, ਤੁਹਾਡੇ ਘਰੇ ਅਸੀਂ ਆਹ ਚੀਜ਼ ਭੇਜਣੀ ਆ। ਤੇ ਕਈ ਮੂਰਖ ਮੱਤੇ ਬੰਦੇ, ਭੋਲੇ ਨਹੀਂ ਮੂਰਖ ਮੱਤੇ ਬੰਦੇ ਉੱਥੇ ਪੈਸੇ ਜਮ੍ਹਾਂ ਕਰਵਾ ਵੀ ਦਿੰਦੇ ਆ। ਫਿਰ ਆਪਾਂ ਕਹਿੰਦੇ ਸਾਡੇ ਨਾਲ ਸਾਈਬਰ ਠੱਗੀ ਹੋ ਗਈ। ਸਾਈਬਰ ਠੱਗੀ ਦੇ ਪਿੱਛੇ ਆਪਾਂ ਆਪ ਵੀ ਕਈ ਥਾਵਾਂ ਤੇ ਜ਼ਿੰਮੇਵਾਰ ਆ। ਹਾਂ, ਜੇਕਰ ਤੁਹਾਡੇ ਖਾਤੇ ਦੇ ਵਿੱਚੋਂ ਕੋਈ ਵੈਸੇ ਪੈਸੇ ਗਲਤ ਤਰੀਕੇ ਨਾਲ ਕੱਢ ਕੇ ਲੈ ਗਿਆ, ਤੁਹਾਡੇ ਕੋਲੋਂ OTP ਪੁੱਛ ਲਿਆ, ਤੁਸੀਂ ਦੇਤਾ OTP, ਉਹ ਤਰੀਕੇ ਦੇ ਨਾਲ ਕੱਢੇ ਗਏ, ਉਹ ਇੱਕ ਵੱਖਰਾ ਵਿਸ਼ਾ। ਪਰ ਜੇਕਰ ਤੁਹਾਨੂੰ ਕੋਈ ਇਹ ਗੱਲ ਕਹਿਣਾ ਕਿ ਮੇਰੇ ਕਹੇ ਮੁਤਾਬਕ ਪੈਸੇ ਇਨਵੈਸਟ ਕਰ ਲਾ ਤੇ ਫਿਰ ਤੁਹਾਡੇ ਪੈਸੇ ਦੁੱਗਣੇ ਹੋ ਜਾਣਗੇ, ਇਉਂ ਕਿਵੇਂ ਹੋ ਜਾਣਗੇ ਤੇ ਕਿਉਂ ਹੋਣ, ਸਵਾਲ ਇਹ ਆ। ਮਾਛੀਵਾੜੇ ਦੀ ਖਬਰ ਆ, ਗੌਰ ਨਾਲ ਸੁਣਿਓ, ਤੁਹਾਡੇ ਨਾਲ ਨਾ ਕਿਤੇ ਹੋ ਜੇ। ਮਾਛੀਵਾੜੇ ਦੀ ਖਬਰ ਆ, ਕਿਸਾਨ ਦਾ ਨਾਂ ਹੈਗਾ ਜੀ ਸੰਜੀਵ ਪਾਂਧੀ ਤੇ ਉਮਰ ਹੈਗੀ ਜੀ 57 ਸਾਲ। ਇਸ ਕਿਸਾਨ ਨੂੰ, ਇਸ ਵੀਰ ਨੂੰ, ਪਾਂਧੀ ਸਾਹਿਬ ਨੂੰ ਟੈਲੀਗ੍ਰਾਮ ਦੇ ਉੱਤੇ ਸੁਨੇਹਾ ਆਉਂਦਾ, ਫੋਨ ਆਉਂਦਾ ਜਾਂ ਆਪਾਂ ਕਹਿ ਲਈਏ ਕਿ ਭਾਈ ਤੁਸੀਂ ਪੈਸੇ ਇਨਵੈਸਟ ਕਰਨੇ ਆ, ਫੋਰੈਕਸ ਟ੍ਰੇਡਿੰਗ ਦੇ ਵਿੱਚ ਪੈਸੇ ਇਨਵੈਸਟ ਕਰਨੇ ਆ। ਉਹਨਾਂ ਨੇ ਕੋਈ ਲਾਲਚ ਦਿੱਤਾ ਵੀ ਭਾਈ ਤੁਹਾਡੇ ਪੈਸੇ ਜਿਹੜੇ ਉਹ ਦੁੱਗਣੇ ਚੌਗਣੇ ਹੋ ਜਾਣੇ ਆ, ਤੇ ਪਾਂਧੀ ਸਾਹਿਬ ਉਸ ਗੱਲ ਦੇ ਵਿੱਚ ਆ ਗਏ। ਉਹ ਭੋਲੇਪਣ ਦੇ ਵਿੱਚ ਆ ਗਏ ਜਾਂ ਕਿਵੇਂ ਵੀ ਆ ਗਏ, ਇਹ ਉੱਥੇ ਕਹਿੰਦੇ ਜੀ ਪੈਸਿਆਂ ਦੇ ਲਾਲਚ ਦੇ ਵਿੱਚ ਆ ਗਏ। ਇਹਨਾਂ ਨੇ 4.5 ਕਰੋੜ ਰੁਪਈਆ ਵੱਖ-ਵੱਖ ਖਾਤਿਆਂ ਦੇ ਵਿੱਚ ਜਮ੍ਹਾਂ ਵੀ ਕਰਵਾਤਾ। ਪਿਛਲੇ ਕੁਝ ਮਹੀਨਿਆਂ ਦੇ ਵਿੱਚ ਇਹਨਾਂ ਨੇ 4.5 ਕਰੋੜ ਦੇ ਕਰੀਬ-ਕਰੀਬ ਜਮ੍ਹਾਂ ਕਰਵਾਤਾ ਤੇ ਹੁਣ ਇਹਨਾਂ ਦੇ ਨਾਲ ਠੱਗੀ ਵੱਜ ਗਈ ਆ। ਸਾਨੂੰ ਇਸ ਗੱਲ ਦਾ ਦੁੱਖ ਆ ਵੀ ਪੰਜਾਬ ਦੇ ਇੱਕ ਵੀਰ ਦੇ ਨਾਲ ਇਵੇਂ ਦੀ ਠੱਗੀ ਵੱਜੀ ਆ। ਪਰ ਕਿਸਾਨ ਆਪਾਂ ਲਾਲਚ ਦੇ ਵਿੱਚ ਫਸ ਗਏ ਤੇ ਆਪਣੇ ਨਾਲ ਆਹ ਸਾਰਾ ਕੁਝ ਹੋ ਗਿਆ। ਮੈਂ ਤੁਹਾਨੂੰ ਵੇਰਵਾ ਦੱਸਦਾ ਹੋਇਆ ਕੀ ਆ। ਸਾਈਬਰ ਥਾਣੇ ਦੇ ਵਿੱਚ ਇਹਨਾਂ ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਹੈ। ਇਹਨਾਂ ਨੂੰ ਜਿਹੜੀ ਕੁੜੀ ਨੇ ਫੋਨ ਕੀਤਾ ਜਾਂ ਜਿਹੜੇ ਸਟਾਫ ਮੈਂਬਰਾਂ ਨੇ ਫੋਨ ਕੀਤਾ ਵੀ ਅਸੀਂ ਫੋਰੈਕਸ ਟ੍ਰੇਡਿੰਗ ਤੋਂ ਬੋਲਦੇ ਹਾਂ, ਤੁਹਾਨੂੰ ਅਸੀਂ 3 ਗੁਣਾ ਮੁਨਾਫਾ ਦੇਵਾਂਗੇ, ਯਾਨੀ ਕਿ 1 ਲੱਖ ਜੇਕਰ ਤੁਸੀਂ ਲਾਓਗੇ ਤੁਹਾਨੂੰ ਉਹਦਾ 3 ਲੱਖ ਮਿਲੂਗਾ, ਜੇ ਤੁਸੀਂ 3 ਲੱਖ ਲਾਓਗੇ ਉਹਦਾ 9 ਲੱਖ ਮਿਲੂਗਾ, ਜੇ ਤੁਸੀਂ 1 ਕਰੋੜ ਲਾਓਗੇ ਤੁਹਾਨੂੰ 3 ਕਰੋੜ ਮਿਲੂਗਾ। ਪਹਿਲਾ ਸਵਾਲ ਫਿਰ ਉਹੀ ਆ, ਤੁਹਾਨੂੰ ਕੀ ਰਿਜ਼ਰਵ ਬੈਂਕ ਆਫ ਇੰਡੀਆ ਦੇ ਵੱਲੋਂ 1 ਕਰੋੜ ਦਾ 3 ਕਰੋੜ ਦਿੱਤਾ ਜਾਂਦਾ? ਕੀ ਤੁਹਾਨੂੰ 1 ਲੱਖ ਦਾ 3 ਲੱਖ ਦਿੱਤਾ ਜਾਂਦਾ? ਕੀ ਤੁਹਾਨੂੰ 3 ਲੱਖ ਦਾ 9 ਲੱਖ ਦਿੱਤਾ ਜਾਂਦਾ? ਖੈਰ, ਅਗਲੀ ਗੱਲ ਇਹ ਹੈ ਕਿ ਐਡਮਿਰਲ ਮਾਰਕੀਟ ਗਲੋਬਲ ਨਾਂ ਦੀ ਕੰਪਨੀ ਦੇ ਵਿੱਚ ਇਹਨਾਂ ਦਾ ਟ੍ਰੇਡਿੰਗ ਅਕਾਊਂਟ ਖੁਲਵਾਇਆ ਗਿਆ। 18 ਦਸੰਬਰ 2024 ਤੱਕ ਵੱਖ-ਵੱਖ ਬੈਂਕ ਖਾਤਿਆਂ ਦੇ ਵਿੱਚ ਵੱਖ-ਵੱਖ ਦਿਨਾਂ ਦੇ ਵਿੱਚ 1 ਕਰੋੜ 4 ਲੱਖ 44 ਹਜ਼ਾਰ ਤੇ 999 ਰੁਪਏ ਇਹਨਾਂ ਨੇ ਟ੍ਰਾਂਸਫਰ ਕਰਤੇ ਆ। ਉਸ ਤੋਂ ਅਗਲੀ ਗੱਲ ਇਹ ਆ, ਟ੍ਰੇਡਿੰਗ ਖਾਤੇ ਦੇ ਵਿੱਚ ਜਿਹੜਾ ਟ੍ਰੇਡਿੰਗ ਖਾਤਾ ਉਹਦੇ ਵਿੱਚ 3 ਕਰੋੜ 66 ਲੱਖ 16 ਹਜ਼ਾਰ 595 ਰੁਪਏ ਜਿਹੜੇ ਉਹ ਜਦੋਂ ਦਿਸਣ ਲੱਗ ਪਏ ਇਹਨਾਂ ਦੇ ਵਿੱਚ, ਜਦੋਂ ਉਹ ਦੱਸਦੇ ਸੀਗੇ ਵੀ ਭਾਈ ਜਿਹੜੇ ਤੁਸੀਂ ਖਾਤੇ ਦੇ ਵਿੱਚ ਪੈਸੇ ਜਮ੍ਹਾਂ ਕਰਵਾਏ ਆ ਨਾ, ਉਹ ਤੁਹਾਨੂੰ ਇਸ ਤਰੀਕੇ ਨਾਲ ਤੁਹਾਡੇ ਵੱਧ ਰਹੇ ਆ। ਜਦੋਂ ਬੰਦੇ ਦੇ ਪੈਸੇ ਵੱਧਦੇ ਹੋਣ, ਬੰਦੇ ਨੂੰ ਦਿਸ ਰਹੇ ਹੋਣ, ਤੇ ਉਸ ਤੋਂ ਬਾਅਦ ਬੰਦੇ ਦਾ ਹੌਸਲਾ ਬੁਲੰਦ ਹੋ ਜਾਂਦਾ ਵੀ ਭਾਈ ਮੈਂ ਥੋੜ੍ਹੇ ਜਿਹੇ ਹੋਰ ਪਾ ਦਿਆਂ, ਥੋੜ੍ਹੇ ਜਿਹੇ ਹੋਰ ਪਾ ਦਿਆਂ। ਤੇ ਟ੍ਰੇਡਿੰਗ ਖਾਤੇ ਦੇ ਵਿੱਚ 3 ਕਰੋੜ 66 ਲੱਖ ਤੇ 16,595 ਰੁਪਏ ਦਿਸਣ ਲੱਗ ਪਏ। ਪਰ ਜਦੋਂ ਇਹਨਾਂ ਨੇ ਆਪਦੀ ਰਕਮ ਕਢਵਾਉਣੀ ਚਾਹੀ ਆ ਤੇ ਅੱਗੋਂ ਇਹ ਗੱਲ ਕਹੀ ਗਈ ਵੀ ਤੁਹਾਡੀ ਰਕਮ ਕਾਫੀ ਹੋ ਗਈ ਆ, ਇਹਦੇ ਉੱਤੇ ਬਣਦਾ ਤੁਹਾਡਾ ਮੁਨਾਫਾ ਕਾਫੀ ਹੋ ਗਿਆ, 24 ਲੱਖ ਰੁਪਏ ਤੁਹਾਡਾ ਟੈਕਸ ਬਣਦਾ, ਇਹ ਜਮ੍ਹਾਂ ਕਰਵਾ ਦਿਓ। ਇਹਨਾਂ ਨੇ 24 ਲੱਖ ਰੁਪਏ ਟੈਕਸ ਵੀ ਜਮ੍ਹਾਂ ਕਰਵਾਤਾ। ਫਿਰ ਅੱਗੋਂ ਇਹ ਗੱਲ ਕਹੀ ਗਈ ਵੀ ਭਾਈ ਤੁਹਾਡਾ ਹੈਗਾ 1 ਕਰੋੜ ਰੁਪਏ ਤੋਂ ਵੱਧ, ਖਾਤਾ ਤੁਹਾਡਾ ਹੋ ਗਿਆ ਫਰੀਜ਼, ਇਹਦੇ ਲਈ ਤੁਹਾਨੂੰ ਕੁਝ ਹੋਰ ਪੈਸੇ ਜਮ੍ਹਾਂ ਕਰਵਾਉਣੇ ਪੈਣਗੇ। ਇਹਨਾਂ ਨੇ ਕਹਿੰਦੇ ਵੀ ਉਹ ਵੀ ਜਮ੍ਹਾਂ ਕਰਵਾਤੇ। ਤੇ ਕਾਫੀ ਦੇਰ ਬਾਅਦ ਇਹਨਾਂ ਨੂੰ ਪਾਂਧੀ ਸਾਹਿਬ ਨੂੰ ਪਤਾ ਲੱਗਾ ਕਿ ਮੇਰੇ ਨਾਲ ਤਾਂ ਭਾਈ ਠੱਗੀ ਹੋ ਗਈ ਆ। ਤੇ ਹੁਣ ਜਦੋਂ ਠੱਗੇ ਗਏ ਆ ਤਾਂ ਉਹ ਸਾਈਬਰ ਸੈੱਲ ਦੇ ਕੋਲੇ ਜਾ ਕੇ ਸ਼ਿਕਾਇਤ ਕੀਤੀ ਆ। ਇਹਨਾਂ ਦੇ ਨਾਲ ਪਤਾ ਲੱਗਾ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਆਲੇ ਦੁਆਲੇ ਵੀ ਪੈਸੇ ਇਕੱਠੇ ਕੀਤੇ ਤੇ ਫਿਰ ਇਹੋ ਜਿਹਾ ਕੁਝ ਵਾਪਰ ਗਿਆ। 10 ਫਰਵਰੀ 2025 ਤੱਕ, ਯਾਨੀ ਕਿ ਇਸੇ ਸਾਲ ਦੇ ਵਿੱਚ 10 ਫਰਵਰੀ 2025 ਤੱਕ 4.5 ਕਰੋੜ ਰੁਪਈਆ ਇਹਨਾਂ ਦਾ ਉਹਨਾਂ ਦੇ ਖਾਤੇ ਦੇ ਵਿੱਚ ਚਲਾ ਗਿਆ। ਤੇ ਹੁਣ ਇਹ ਇਨਸਾਫ ਚਾਹੁੰਦੇ ਆ। ਮੈਂ ਫੇਰ ਇਹ ਬੇਨਤੀ ਕਰਦਾ, ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਠੱਗ ਬਹੁਤ ਸ਼ਾਤਰ ਆ, ਆਪਾਂ ਭੋਲੇ ਨਹੀਂ, ਆਪਾਂ ਲਾਲਚੀ ਆ। ਮੇਰੇ ਕੋਲੇ ਬਹੁਤ ਸਾਰੇ ਭੈਣਾਂ ਵੀਰ ਫੋਨ ਕਰਕੇ ਗੱਲ ਕਹਿੰਦੇ ਸਾਡੇ ਨਾਲ ਫਲਾਣੇ ਨੇ ਠੱਗੀ ਮਾਰ ਲਈ, ਪਰ ਜਦੋਂ ਤੁਸੀਂ ਥੋੜ੍ਹਾ ਜਿਹਾ ਖੁਰਚ ਕੇ ਦੇਖਦੇ ਵਿੱਚੋਂ ਗੱਲ ਨੂੰ, ਤੇ ਵਿੱਚੋਂ ਗੱਲ ਭਾਈ ਕਈ ਵਾਰੀ ਹੋਰ ਨਿਕਲਦੀ ਆ। ਤੁਹਾਨੂੰ ਚੇਤੇ ਹੋਣਾ ਫਰੀਦਕੋਟ ਦੇ ਵਿੱਚ ਵੀ ਤੇ ਕੁਝ ਕੁ ਪੰਜਾਬ ਦੇ ਹੋਰ ਹਿੱਸਿਆਂ ਦੇ ਵਿੱਚ ਵੀ ਸਮੇਂ-ਸਮੇਂ ਦੇ ਉੱਤੇ ਇਹੋ ਜਿਹੀਆਂ ਕੰਪਨੀਆਂ ਆਈਆਂ ਜਿਨ੍ਹਾਂ ਨੇ ਇਹ ਗੱਲ ਕਹੀ ਕਿ ਭਾਈ ਇੰਨੇ ਪੈਸੇ ਜਮ੍ਹਾਂ ਕਰਵਾਓ, 15 ਦਿਨਾਂ ਬਾਅਦ ਦੁੱਗਣੇ ਲੈ ਲਓ। ਮੈਨੂੰ ਚੰਗੀ ਤਰ੍ਹਾਂ ਚੇਤੇ ਆ, ਮੈਂ ਫਰੀਦਕੋਟ ਦੇ ਵਿੱਚ ਰਹਿੰਦਾ ਸੀ ਤੇ ਬਲਬੀਰ ਬਸਤੀ ਦੇ ਵਿੱਚ ਇੱਕ ਦਫ਼ਤਰ ਖੁੱਲ੍ਹਿਆ ਸੀ, ਇੱਕ ਕੰਪਨੀ ਖੁੱਲ੍ਹੀ ਸੀ। ਉਹਨਾਂ ਨੇ ਇਹ ਗੱਲ ਕਹੀ ਸੀ ਕਿ 5000 ਜਮ੍ਹਾਂ ਕਰਵਾਓ, ਖੁਣੀ 5 ਜਾਂ 10 ਦਿਨਾਂ ਬਾਅਦ ਤੁਸੀਂ 10,000 ਲੈ ਲਓ। ਉਹਨਾਂ ਨੇ ਦਿੱਤੇ ਵੀ। ਫਿਰ ਉਸ ਤੋਂ ਬਾਅਦ ਬੰਦਾ ਲਾਲਚ ਚ ਆਇਆ, ਇਹਨਾਂ 10,000 ਜਮ੍ਹਾਂ ਕਰਵਾਤੇ, ਉਹਨਾਂ ਨੇ 20 ਵੀ ਦਿੱਤਾ।
20 ਨੂੰ 40 ਦੇਤਾ, 40 ਵਾਲੇ ਨੇ 80 ਵੀ ਲੈ ਲਿਆ। ਤੇ ਜਦੋਂ ਇਉਂ 2 ਕੁ ਮਹੀਨਿਆਂ ਦੇ ਵਿੱਚ ਭਰੋਸਾ ਬਣ ਗਿਆ ਤੇ ਲੋਕਾਂ ਨੇ ਤਾਂ ਜੀ ਉੱਥੇ ਲਿਜਾ ਲਿਜਾ ਕੇ ਕਿਸੇ ਨੇ 50 ਲੱਖ ਜਮ੍ਹਾਂ ਕਰਵਾਤਾ, ਕਿਸੇ ਨੇ 10 ਲੱਖ ਜਮ੍ਹਾਂ ਕਰਵਾਤਾ, ਕਿਸੇ ਨੇ 50,000 ਜਮ੍ਹਾਂ ਕਰਵਾਤਾ, ਕਿਸੇ ਨੇ 8 ਲੱਖ ਜਮ੍ਹਾਂ ਕਰਵਾਤਾ। ਜਦੋਂ ਕਰੋੜਾਂ ਰੁਪਈਆ ਹੋ ਗਿਆ ਤੇ ਦੋ ਕਮਰਿਆਂ ਦੇ ਵਿੱਚ ਖੁੱਲ੍ਹਾ ਹੋਇਆ ਦਫ਼ਤਰ ਰਾਤ ਦੇ ਵੇਲੇ ਪਤਾ ਨਹੀਂ ਉਹ ਕਿੱਧਰ ਚਲੇ ਗਏ। ਤੇ ਮੈਂ ਅੱਜ ਵੀ ਇਹ ਗੱਲ ਸੋਚਦਾ ਵੀ ਉਹਨਾਂ ਨੇ ਤੁਹਾਨੂੰ ਚੋਗਾ ਪਾਇਆ, ਤੁਸੀਂ ਚੋਗਾ ਚੁਗਣ ਤੁਰ ਪਏ ਤੇ ਬਾਅਦ ਦੇ ਵਿੱਚ ਉਹਨਾਂ ਦੇ ਜਾਲ ਦੇ ਵਿੱਚ ਆਪਾਂ ਫਸ ਗਏ। ਤੇ ਹੁਣ ਆਪਾਂ ਕਿਹਨੂੰ ਮਾੜਾ ਕਹੀਏ, ਕਿਹਨੂੰ ਚੰਗਾ ਕਹੀਏ? ਕਹਿਣ ਦਾ ਭਾਵ ਇਹ ਆ ਵੀ ਜਿਹੜੇ ਇਹ ਲੋਕ ਆ, ਇਹ ਤਾਂ ਹੱਥ ਦੇ ਉੱਤੇ ਹੱਥ ਮਾਰ ਕੇ ਗਾਹਕ ਉਡੀਕਦੇ ਫਿਰਦੇ ਆ। ਆਪਾਂ ਇਹਨਾਂ ਵਾਸਤੇ ਮੁਰਗੀ ਆ, ਆਪਾਂ ਜੇਕਰ ਫਸ ਗਏ ਤਾਂ ਫਸ ਗਏ, ਤਾਂ ਮੁਰਗੀ ਫਸਾਉਣ ਨੂੰ ਫਿਰਦੇ ਆ, ਆਪਾਂ ਫਸ ਜਾਂਦੇ ਆ। ਪਾਂਧੀ ਸਾਹਿਬ ਵਾਲੀ ਤੁਹਾਡੇ ਨਾਲ ਨਾ ਹੋਵੇ। ਬੜੇ ਕਿਸਾਨ, ਬੜੇ ਲੋਕ ਹੁਣ ਤੱਕ ਠੱਗੇ ਗਏ ਆ। ਤੁਹਾਨੂੰ ਫੋਨ ਦੀ ਟੱਲੀ ਕੋਈ ਖੜਕਾਉਂਦਾ ਕਿ ਭਾਈ ਫਲਾਣੇ ਖਾਤੇ ਦੇ ਵਿੱਚ ਇਨਵੈਸਟ ਕਰ ਲਓ, ਤੁਸੀਂ ਉੱਥੇ ਫਸ ਜਾਂਦੇ ਹੋ। ਕਈ ਵਾਰ, ਕਈ ਵਾਰ ਫਸ ਜਾਂਦੇ ਆ। ਜੇ ਉਹਨਾਂ ਦੀ ਡਿਊਟੀ ਹੋਈ ਵੀ ਭਾਈ ਤੁਸੀਂ ਦਿਨ ਦੇ ਵਿੱਚ 200 ਬੰਦੇ ਨੂੰ ਫੋਨ ਕਰਨਾ, 200 ਬੰਦੇ ਦੇ ਪਿੱਛੇ ਜੇਕਰ ਇੱਕ ਜਾਂ ਦੋ ਵੀ ਉਹਨਾਂ ਦੇ ਚੁੰਗਲ ਦੇ ਵਿੱਚ ਫਸ ਗਏ, ਜਾਲ 'ਚ ਫਸ ਗਏ, ਉਹਨਾਂ ਦਾ ਤਾਂ ਕੰਮ ਬਣ ਗਿਆ, ਤੁਹਾਡਾ ਕੰਮ ਖਤਮ ਹੋ ਗਿਆ। ਅੱਜ ਕੱਲ੍ਹ ਮੇਰੀ ਇੱਕ ਹੋਰ ਬੇਨਤੀ ਭੈਣਾਂ ਵੀਰਾਂ ਨੂੰ, ਜਿਹੜੇ ਕਿ ਖਾਸ ਕਰਕੇ NRI ਭੈਣਾਂ ਵੀਰ ਆ, ਤੁਹਾਡੇ ਬੈਂਕਾਂ ਦੇ ਵਿੱਚ ਖਾਤੇ ਆ, ਮੈਂ ਨਹੀਂ ਕਹਿੰਦਾ ਸਾਰੀਆਂ ਬੈਂਕਾਂ ਗਲਤ ਆ, ਕਈ ਬੈਂਕਾਂ ਚੰਗੀਆਂ ਵੀ ਆ, ਕਈ ਮੁਲਾਜ਼ਮ ਵੀ ਬਹੁਤ ਚੰਗੇ ਆ, ਪਰ ਕਈ ਥਾਵਾਂ ਤੋਂ ਕੀ ਖਬਰਾਂ ਆਉਂਦੀਆਂ। ਮੰਨ ਲਓ ਤੁਹਾਡਾ ਬੈਂਕ ਦੇ ਵਿੱਚ ਖਾਤਾ, ਤੁਹਾਡਾ ਉਹਦੇ ਵਿੱਚ ਪਿਆ ਜੀ 50 ਲੱਖ ਰੁਪਈਆ। ਬੈਂਕ ਵਾਲਿਆਂ ਨੂੰ ਇਸ ਗੱਲ ਦਾ ਪਤਾ ਜੀ ਕਿ ਤੁਸੀਂ ਤਾਂ 3 ਸਾਲਾਂ ਬਾਅਦ ਆਉਂਦੇ ਆ, 2 ਸਾਲਾਂ ਬਾਅਦ ਆਉਂਦੇ ਆ, 5 ਸਾਲਾਂ ਬਾਅਦ ਆਉਂਦੇ ਆ, ਤਾਂ ਤੁਹਾਡੇ ਆਉਂਦਿਆਂ ਤੱਕ ਅੱਧਾ ਸਟਾਫ ਚੇਂਜ ਹੋਇਆ ਹੁੰਦਾ, ਤੁਹਾਡੇ ਆਉਂਦਿਆਂ ਤੱਕ ਕਈ ਬੰਦੇ ਰਿਟਾਇਰ ਹੋਏ ਹੁੰਦੇ ਆ। ਤੇ ਕੁਝ ਕੁ ਬੈਂਕਾਂ ਦੇ ਵਿੱਚੋਂ ਖਬਰਾਂ ਆਈਆਂ, ਕੁਝ ਕੁ ਬੈਂਕਾਂ ਦੇ ਵਿੱਚੋਂ ਤੁਹਾਡੇ ਖਾਤੇ ਦੇ ਵਿੱਚੋਂ ਪੈਸੇ ਕੱਢ ਕੇ ਤੇ FD ਕਰ ਲੈਂਦੇ ਆ, ਵਿਆਜ ਆਪਣੇ ਖਾਤੇ ਦੇ ਵਿੱਚ ਲੈ ਜਾਂਦੇ ਆ, ਆਪ ਕਿਤੇ ਹੋਰ ਚਲੇ ਜਾਂਦੇ ਆ। ਤੁਹਾਨੂੰ ਪਤਾ ਹੀ ਨਹੀਂ ਹੁੰਦਾ ਸਾਡੇ ਖਾਤੇ 'ਚ ਕੀ ਹੋਈ ਜਾਂਦਾ, ਕਿਉਂਕਿ ਤੁਹਾਨੂੰ ਤਾਂ ਸੁਨੇਹਾ ਜਾਂਦਾ ਹੀ ਨਹੀਂ। ਮੈਸੇਜ ਤਾਂ ਇੰਡੀਆ ਦੇ ਵਿੱਚ ਆਉਣਾ ਨਾ, ਤੁਹਾਡੇ 001 ਲਾਏ ਤੋਂ ਥੋੜ੍ਹੀ ਮੈਸੇਜ ਆਉਣਾ ਜਾਂ ਬਾਹਰਲੇ ਮੁਲਕ ਦੇ ਵਿੱਚ ਥੋੜ੍ਹੀ ਮੈਸੇਜ ਆਉਣਾ। ਤੁਸੀਂ ਜਦੋਂ ਇੱਥੇ ਆਉਂਦੇ ਆ ਤੇ ਪਤਾ ਲੱਗਦਾ ਜੀ ਕਿ ਭਾਈ ਤੁਹਾਡੇ ਖਾਤੇ ਦੇ ਵਿੱਚ ਕੁਝ ਵੀ ਨਹੀਂ ਆ, ਜਾਂ ਤੁਹਾਡੇ ਖਾਤੇ ਦੇ ਵਿੱਚ ਪੈਸੇ ਕੱਢ ਕੇ ਫੇਰ ਵੱਖ-ਵੱਖ ਐਂਟਰੀ ਕੀਤੀਆਂ ਗਈਆਂ, ਕਿਉਂਕਿ ਉੱਥੇ ਬੰਦੇ ਨੂੰ ਪਤਾ ਕਿ ਤੁਸੀਂ ਕਿੰਨੀ ਕੁ ਦੇਰ ਬਾਅਦ ਆਉਂਦੇ ਹੋ। NRI ਭੈਣਾਂ ਵੀਰਾਂ ਵਾਸਤੇ ਖਾਸ ਤੌਰ ਦੇ ਉੱਤੇ ਗੱਲ ਗੌਰ ਕਰਨ ਵਾਲੀ ਆ ਵੀ ਤੁਹਾਡੇ ਪੈਸੇ ਖਤਮ ਹੋ ਸਕਦੇ ਆ। ਸਾਡੇ ਨਾਲ ਪਿਛਲੇ ਦਿਨੀਂ ਇੱਕ ਭੈਣ ਨੇ ਮੁਲਾਕਾਤ ਕੀਤੀ, ਮਿਲ ਕੇ ਗਏ ਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਮੇਰਾ 18 ਲੱਖ ਰੁਪਈਆ ਇੱਥੇ ਫਲਾਣੀ ਬੈਂਕ ਦੇ ਵਿੱਚ ਸੀ ਤੇ ਮੈਂ ਜਦੋਂ ਆਈ ਆ, ਉਹ ਕਹਿੰਦੀ ਜੀ ਮੈਂ ਮੇਰਾ ਖਿਆਲ ਆ ਵੀ 9-10 ਸਾਲਾਂ ਬਾਅਦ ਆਈ ਆ, ਮੇਰੇ ਕੋਈ ਪਰਿਵਾਰਕ ਰੁਝੇਵੇਂ ਆ ਕੈਨੇਡਾ ਦੇ ਵਿੱਚ। ਉਹਨਾਂ ਨੇ ਕਿਹਾ ਜੀ ਜਦੋਂ ਮੈਂ ਆਈ ਤਾਂ ਮੇਰੇ ਖਾਤੇ ਦੇ ਵਿੱਚ, ਜਦੋਂ ਮੈਂ ਕਿਹਾ ਮੇਰੀ ਸਾਰੀ ਸਟੇਟਮੈਂਟ ਕੱਢ ਦਿਓ, ਪਹਿਲਾਂ ਤਾਂ ਕਹਿੰਦੇ ਵੀ ਚਲੋ ਤੁਹਾਡਾ ਖਾਤਾ ਬੰਦ ਹੋਇਆ ਪਿਆ। ਉਹ ਕਹਿੰਦੀ ਜੀ ਬਿਲਕੁਲ ਠੀਕ ਆ, ਮੈਂ ਆਪਣਾ OCI card ਦਿੱਤਾ, ਮੈਂ ਆਪਣਾ ਹੋਰ ਪੈਨ ਕਾਰਡ ਦਿੱਤਾ, ਜੋ ਕੁਝ ਵੀ ਸੀਗਾ ਉਹਨਾਂ ਨੇ ਨਿਯਮਾਂ ਦੇ ਮੁਤਾਬਕ ਦਿੱਤਾ। ਮੈਂ ਕਿਹਾ ਜੀ ਸਟੇਟਮੈਂਟ ਕੱਢ ਦਿਓ। ਜਦੋਂ ਸਟੇਟਮੈਂਟ ਕੱਢੀ ਤਾਂ ਉਹ ਕਹਿੰਦੀ ਜੀ 3 ਲੱਖ ਰੁਪਈਆ 2 ਸਾਲ ਪਹਿਲਾਂ ਨਿਕਲਿਆ ਹੋਇਆ, ਫਿਰ ਉਸ ਤੋਂ ਬਾਅਦ ਵਿੱਚ ਪਿਆ ਹੋਇਆ, ਉਹਦਾ ਵਿਆਜ ਬਣਿਆ ਹੋਇਆ, ਵਿਆਜ ਕਿਤੇ ਹੋਰ ਗਿਆ ਹੋਇਆ। ਉਹ ਕਹਿੰਦੀ ਜੀ ਇਸ ਤਰੀਕੇ ਦੇ ਨਾਲ ਹੋਇਆ। ਤੁਹਾਡੇ ਖਾਤਿਆਂ ਦੇ ਨਾਲ ਕਿਤੇ ਕੋਈ ਛੇੜਖਾਨੀ ਤਾਂ ਨਹੀਂ ਹੁੰਦੀ? ਮਾੜਾ ਮੋਟਾ ਤੁਸੀਂ ਫੋਨ ਦੀ ਟੱਲੀ ਆਪਣੀ ਬੈਂਕ ਦੇ ਵਿੱਚ ਖੜਕਾਉਂਦੇ ਰਿਹਾ ਕਰੋ, ਮਾੜਾ ਮੋਟਾ ਤੁਸੀਂ ਆਪਦੇ ਪੈਸਿਆਂ ਦੇ ਪ੍ਰਤੀ ਸੁਜੱਗ ਰਿਹਾ ਕਰੋ।
ਆਪਾਂ ਤਾਂ ਬਾਹਰ ਚਲੇ ਗਏ, ਇੱਥੇ ਪਤਾ ਨਹੀਂ ਕੀ ਹੋਈ ਜਾਂਦਾ। ਇੱਥੇ ਤਾਂ ਕੁੰਡਾ ਖੜਕਾਉਣਾ ਪੈਂਦਾ, ਆਪ ਜਾਣਾ ਵੀ ਪੈਂਦਾ, ਨਿਗਰਾਨੀ ਕਰਨੀ ਵੀ ਪੈਂਦੀ ਆ। ਤੁਸੀਂ ਬੜੀ ਮਿਹਨਤ ਨਾਲ ਪੈਸੇ ਕਮਾਉਂਦੇ ਹੋ। ਇੱਕ ਤਾਂ ਬੇਨਤੀ ਇਹ ਆ, ਇਸ ਵੀਡੀਓ ਦਾ ਮਤਲਬ ਇਹ ਆ ਵੀ ਤੁਸੀਂ ਐਵੇਂ ਕਿਸੇ ਦੇ ਕਹਿਣ ਦੇ ਉੱਤੇ ਪੈਸੇ ਇਨਵੈਸਟ ਨਾ ਕਰਨ ਤੁਰ ਪਿਆ ਕਰੋ ਵੀ ਭਾਈ ਉਹਨੇ ਕਿਹਾ ਜੀ ਤੇਰੇ ਪੈਸੇ ਦੁੱਗਣੇ ਹੋ ਜਾਣਗੇ, ਬੈਂਕ ਤੈਨੂੰ 7% ਰਿਟਰਨ ਦਿੰਦੀ ਹੈ, ਮੈਂ ਤੈਨੂੰ 24% ਦਵਾ ਕੇ ਦਿਖਾਉਣਾ। ਇਹਨਾਂ ਗੱਲਾਂ ਦੇ ਵਿੱਚ ਫਸਿਆ ਨਾ ਕਰੋ। ਜੇਕਰ ਤੁਹਾਨੂੰ ਮੁਕੰਮਲ ਜਾਣਕਾਰੀ ਆ, ਤੁਹਾਨੂੰ ਗੁਣਾ ਘਟਾਓ ਬਾਰੇ ਪਤਾ, ਫੇਰ ਤਾਂ ਲੈ ਲਿਆ ਕਰੋ ਪੰਗਾ, ਨਹੀਂ ਤਾਂ ਐਵੇਂ ਵਧਾਉਣ ਦੇ ਚੱਕਰ ਦੇ ਵਿੱਚ ਜਿਹੜੇ ਹੈਗੇ ਆ, ਉਹ ਵੀ ਨਾ ਗੁੱਲ ਕਰਾ ਬੈਠੇ ਹੋ। ਤੇ ਦੂਜੀ ਗੱਲ ਇਹ ਆ ਵੀ ਜਿਹੜੇ NRI ਭੈਣਾਂ ਵੀਰ, ਉਹ ਭਾਈ ਆਪਦੇ ਬੈਂਕ ਦੇ ਵੱਲ ਦੇਖਦੇ ਰਿਹਾ ਕਰਨ, ਜੋ ਉਹਨਾਂ ਨੇ ਇਨਵੈਸਟ ਕੀਤਾ ਭਾਰਤ ਦੇ ਵਿੱਚ ਇਹਦੇ ਵੱਲ ਝਾਤ ਮਾਰ ਲਿਆ ਕਰਨ, ਤੇ ਫਿਰ ਆਪਦੇ ਮਾੜਾ ਮੋਟਾ ਫਰਦਾਂ ਫੁਰਦਾਂ ਵੱਲ ਵੀ ਨਿਗਾਹ ਰੱਖਿਆ ਕਰੋ ਵੀ ਫਰਦ ਸਾਡੀ ਕਿਵੇਂ ਆ, ਸਾਡੀ ਜਮ੍ਹਾਂਬੰਦੀ ਕਿਵੇਂ ਆ, ਜਿਹਨੂੰ ਅਸੀਂ ਠੇਕੇ ਤੇ ਜ਼ਮੀਨ ਦਿੱਤੀ ਸੀ ਕਿਵੇਂ ਆ। ਮਾੜਾ ਮੋਟਾ ਆਪਦੇ ਕੰਮਾਂ ਕਾਜਾਂ ਦੇ ਵਿੱਚੋਂ, ਬਾਹਰਲੇ ਮੁਲਕ ਦੇ ਵਿੱਚੋਂ ਸਮਾਂ ਕੱਢ ਕੇ ਇੱਧਰ ਵੀ ਖਿਆਲ ਕਰਨਾ ਪਊਗਾ। ਇਹ ਨਾ ਹੋਵੇ ਉਧਰ ਆਪਾਂ ਕਮਾਈ ਜਾਂਦੇ ਆ, ਇੱਧਰਲੇ ਪਾਸੇ ਸੁੰਗੜੀ ਜਾਂਦਾ। ਇਹ ਨਾ ਹੋਵੇ ਜਿਹਨੂੰ ਅਸੀਂ ਕਹਿ ਕੇ ਗਏ ਵੀ ਭਾਈ ਘਰ ਦੀ ਨਿਗਰਾਨੀ ਰੱਖ ਲਈਂ, ਉਧਰ ਉਹ ਗਿਆ। ਫਿਰ ਤੁਸੀਂ ਆਉਣੇ 10 ਦਿਨਾਂ ਲਈ, 20 ਦਿਨਾਂ ਲਈ, ਮਹੀਨੇ ਲਈ, ਤੁਹਾਡੇ ਆਪਣੇ ਰੁਝੇਵੇਂ ਆ। ਫਿਰ ਤਰੀਕ ਇੱਕ ਹੀ ਪੈਂਦੀ ਇੱਕ ਮਹੀਨੇ ਦੇ ਵਿੱਚ, ਤੇ ਫਿਰ ਆਪਾਂ ਖੱਜਲ ਹੋ ਕੇ ਕਹਿੰਦੇ ਜੀ ਕੁਛ ਨਹੀਂ ਬਣਦਾ ਇੱਥੇ। ਆਪਦੀ ਚੀਜ਼ ਦੀ, ਆਪਦੇ ਪੈਸੇ ਦੀ, ਆਪਦੇ ਥਾਂ ਦੀ, ਆਪਣੀ ਜਾਇਦਾਦ ਦੀ ਨਿਗਰਾਨੀ ਰੱਖਿਆ ਕਰੋ। ਮਿਹਰਬਾਨੀ।